ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਦੇ ਸਕੀਏ। ਸੋ Akali Dal ਬਾਦਲ ਨੂੰ ਲੈ ਕੇ ਜੋ ਮੀਟਿੰਗ ਬੁਲਾਈ ਗਈ ਹੈ Akali Dal ਦੇ ਵਰਕਿੰਗ ਕਮੇਟੀ ਦੀ, ਜੋ Akali Dal ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ, ਉਹ ਵਰਕਿੰਗ ਕਮੇਟੀ ਦੇ ਵਿੱਚ ਅੱਜ ਨਵੇਂ ਪ੍ਰਧਾਨ ਦੇ ਨਾਮ ਤੇ ਮੋਹਰ ਲੱਗੇਗੀ, ਜੋ ਕਿ ਇਹ ਮੀਟਿੰਗ 8 ਅਪ੍ਰੈਲ ਨੂੰ ਵਰਕਿੰਗ ਕਮੇਟੀ ਚੰਡੀਗੜ੍ਹ ਦੇ ਮੁੱਖ ਦਫ਼ਤਰ ਵਿੱਚ ਇਹ ਮੀਟਿੰਗ ਹੋਵੇਗੀ। ਉਸ ਮੀਟਿੰਗ ਦੇ ਵਿੱਚ ਜਿਹੜੇ ਕਿ Akali Dal ਦਾ ਨਵਾਂ ਪ੍ਰਧਾਨ ਬਣਨਾ ਹੈ, ਉਸ ਦੇ ਲਈ ਜੋ ਉਹ ਕੁਝ ਸ਼ਰਤਾਂ ਦੱਸੀਆਂ ਜਾਣਗੀਆਂ, Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, ਕਿਸ ਕਿਸ ਨੇ Akali Dal ਦੇ ਪ੍ਰਧਾਨ ਦੀ ਚੋਣ ਲੜਨੀ, ਇਸ ਦੇ ਬਾਰੇ ਸਾਰੀ ਚਰਚਾ ਹੋਵੇਗੀ। ਸੋ ਇਸ ਮੀਟਿੰਗ ਦੀ ਪ੍ਰਧਾਨਗੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਸਿੰਘ ਚੀਮਾ, ਜੋ Akali Dal ਦੇ ਜਨਰਲ ਸਕੱਤਰ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ 8 ਅਪ੍ਰੈਲ ਨੂੰ 11 ਵਜੇ ਚੰਡੀਗੜ੍ਹ ਦੇ ਮੁੱਖ ਦਫ਼ਤਰ ਵਿੱਚ ਸਾਰੇ ਹੀ ਵਰਕਿੰਗ ਕਮੇਟੀ ਦੇ ਮੈਂਬਰ ਹਾਜ਼ਰ ਹੋਣਗੇ ਔਰ Akali Dal ਨੂੰ ਨਵਾਂ ਪ੍ਰਧਾਨ ਜੋ ਮਿਲੇਗਾ, ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਦੀ ਧਰਤੀ ਤੇ ਉਹ ਪ੍ਰਧਾਨ ਪਹਿਲੀ ਵਾਰ ਆਪਣੇ ਇੱਕ ਕਾਨਫਰੰਸ ਨੂੰ ਸੰਬੋਧਨ ਕਰੇਗਾ, Akali Dal ਦਾ ਨਵਾਂ ਪ੍ਰਧਾਨ। ਸੋ Akali Dal ਦਾ ਨਵਾਂ ਪ੍ਰਧਾਨ ਬਣਨ ਵਾਸਤੇ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਇਸ ਸਮੇਂ ਸਭ ਤੋਂ ਅੱਗੇ ਚੱਲ ਰਹੇ ਨੇ, Akali Dal ਦੇ ਪ੍ਰਧਾਨ ਬਣ ਜਾਣਗੇ, ਕਿਉਂਕਿ ਜੋ 543 ਦੇ ਲਗਭਗ ਡੈਲੀਗੇਟ ਚੁਣੇ ਗਏ ਨੇ, ਉਹ ਉਹਨਾਂ ਵਿੱਚੋਂ ਸਾਰੇ ਹੀ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਨੇ। ਸੋ ਜਥੇਬੰਦਕ ਚੋਣਾਂ ਜੋ 6 ਅਪ੍ਰੈਲ ਨੂੰ ਖਤਮ ਹੋ ਗਈਆਂ, ਜ਼ਿਲ੍ਹਾ ਡੈਲੀਗੇਟ ਚੁਣੇ ਗਏ। ਹੁਣ 8 ਅਪ੍ਰੈਲ ਨੂੰ ਉਹ ਜ਼ਿਲ੍ਹਾ ਡੈਲੀਗੇਟਾਂ ਦੀਆਂ VOTING ਹੋਵੇਗੀ, ਉਸ ਤੋਂ ਬਾਅਦ Akali Dal ਦੇ ਪ੍ਰਧਾਨ ਜਿਹੜਾ ਬਣੇਗਾ। ਸੋ ਆਸ ਇਹੀ ਲਾਈ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ Akali Dal ਦੇ ਅਗਲੇ ਪ੍ਰਧਾਨ ਹੋਣਗੇ, ਪਰ ਉਸ ਦੇ ਵਿੱਚ ਸ਼ਰਤ ਇਹ ਹੈ ਕਿ ਜਿਹੜਾ ਹੋਰ ਕੋਈ ਪ੍ਰਧਾਨ ਬਣਨਾ ਚਾਹੁੰਦਾ ਹੈ, ਪਹਿਲਾਂ ਉਹ Akali Dal ਦੀ ਮੈਂਬਰਸ਼ਿਪ ਹਾਸਲ ਕਰੇ। Akali Dal ਦੀ ਮੈਂਬਰਸ਼ਿਪ ਹਾਸਲ ਕਰੇਗਾ, ਫਿਰ ਹੀ ਉਹ Akali Dal ਦੇ ਪ੍ਰਧਾਨ ਦੀ ਅੱਗੇ ਦਾਅਵੇਦਾਰੀ ਜਤਾ ਸਕਦਾ ਔਰ ਚੋਣ ਦੇ ਵਿੱਚ ਹਿੱਸਾ ਲੈ ਸਕਦਾ, ਜੋ ਕਿ ਅੱਜ Akali Dal ਦੇ ਸਾਰੇ ਹੀ ਵਰਕਰ ਅਲੱਗ-ਅਲੱਗ ਡੈਲੀਗੇਟਾਂ ਨਾਲ ਮੀਟਿੰਗ ਹੋ ਰਹੀ ਹੈ। ਡੈਲੀਗੇਟ ਜੋ ਜ਼ਿਲ੍ਹਾ ਡੈਲੀਗੇਟ ਨੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਪ੍ਰਧਾਨ ਦੀ ਚੋਣ ਦੇ ਬਾਰੇ ਦੱਸਿਆ ਜਾ ਰਿਹਾ ਹੈ। ਸੋ ਬਹੁਤ ਜਲਦੀ Akali Dal ਦਾ ਨਵਾਂ ਪ੍ਰਧਾਨ ਬਣੇਗਾ, ਜਦੋਂ ਕਿ 1992 ਤੋਂ ਪਹਿਲੀ ਵਾਰ ਹੋ ਰਿਹਾ ਹੈ ਜਦੋਂ Akali Dal ਦੇ ਪ੍ਰਧਾਨ ਦੀ ਇਸ ਤਰ੍ਹਾਂ ਚੋਣ ਹੋ ਰਹੀ ਹੈ। ਨਹੀਂ ਤਾਂ ਇਸ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਪ੍ਰਧਾਨ ਬਣ ਗਏ Akali Dal ਦੇ ਵਿੱਚ, ਸੁਰਜੀਤ ਸਿੰਘ ਬਰਨਾਲਾ ਨੂੰ ਜੇ ਧੜੇ ਨੂੰ ਇੱਕ ਪਾਸੇ ਕਰ ਦਿੱਤਾ ਤੇ ਆਪ ਪ੍ਰਧਾਨ ਬਣ ਕੇ ਬੈਠ ਗਏ। ਉਸ ਵਕਤ ਸੁਰਜੀਤ ਸਿੰਘ ਬਰਨਾਲਾ ਦਾ ਧੜਾ ਜਿਹੜਾ ਸੀ, ਉਹ ਇਸੇ ਪ੍ਰਧਾਨਗੀ ਨੂੰ ਲੈ ਕੇ ਲੜਦਾ ਰਿਹਾ, ਪਰ ਕਿਸੇ ਨੇ ਸੁਰਜੀਤ ਸਿੰਘ ਬਰਨਾਲਾ ਜਿਹੜਾ ਕਿ ਉਹ 2 ਸਾਲ 4 ਸਾਲ ਬਾਅਦ ਬਿਲਕੁਲ ਉਹ ਖਤਮ ਹੋ ਗਿਆ, ਉਹ ਕਾਂਗਰਸ ਪਾਰਟੀ ਵਿੱਚ ਚਲਾ ਗਿਆ ਤੇ Akali Dal 'ਤੇ ਕਬਜ਼ਾ ਹੋ ਗਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ। ਔਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣਨ ਤੋਂ ਬਾਅਦ ਪੂਰੀ ਤਰ੍ਹਾਂ Akali Dal ਪੰਜਾਬ ਦੇ ਵਿੱਚ ਉਹਨਾਂ ਨੇ ਗਠਿਤ ਕੀਤਾ ਔਰ ਪੰਜਾਬ ਵਿੱਚ ਉਹ ਲਗਾਤਾਰ ਸੀਐਮ ਵੀ ਬਣੇ, 5 ਵਾਰ ਸੀਐਮ ਬਣੇ। ਔਰ ਉਸ ਤੋਂ ਬਾਅਦ 2007 ਦੇ ਵਿੱਚ ਉਹਨਾਂ ਨੇ ਆਪਣੇ ਸੁਪੁੱਤਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ। ਬਿਨਾਂ ਡੈਲੀਗੇਟ ਚੋਣ, ਬਿਨਾਂ ਕੋਈ ਕਿਸੇ ਵਰਕਰ ਲੀਡਰ ਨੂੰ ਪੁੱਛੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਥਾਪ ਦਿੱਤਾ। ਸੁਖਬੀਰ ਸਿੰਘ ਬਾਦਲ ਜਦੋਂ ਪ੍ਰਧਾਨ ਬਣਦੇ ਨੇ ਤਾਂ Akali Dal 2012 ਦੇ ਵਿੱਚ ਦੂਸਰੀ ਵਾਰ ਰਿਪੀਟ ਕਰ ਲੈਂਦਾ, ਲਗਾਤਾਰ Akali Dal ਦੀ ਸਰਕਾਰ ਆ ਜਾਂਦੀ ਹੈ। ਪਰ Akali Dal ਦੀ ਸਰਕਾਰ ਬਣਨ ਤੋਂ ਬਾਅਦ ਜੋ 2015 ਦੇ ਵਿੱਚ Akali Dal ਦੇ ਗ੍ਰਾਫ ਦੇ ਵਿੱਚ ਗਿਰਾਵਟ ਆਈ, ਕਿਉਂਕਿ ਬੇਅਦਬੀਆਂ ਹੋਈਆਂ, ਨਸ਼ੇ ਵਧੇ, ਤਾਂ ਉਹ ਸਾਰਾ ਦੋਸ਼ ਪੰਥਕ ਪਾਰਟੀ Akali Dal 'ਤੇ ਲੱਗਿਆ। ਸੁਖਬੀਰ ਸਿੰਘ ਬਾਦਲ ਉਸ ਦੇ ਦੋਸ਼ੀ ਪਾਏ ਗਏ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਸਾਰੇ ਦੋਸ਼ ਕਬੂਲੇ ਵੀ, ਇਹ ਗੁਨਾਹ ਕਬੂਲੇ, ਜਿਸ ਨੂੰ ਲੈ ਕੇ ਜੋ ਸੁਖਬੀਰ ਸਿੰਘ ਬਾਦਲ ਨੇ ਆਪਣਾ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ। ਸੋ 4 ਮਹੀਨੇ Akali Dal ਬਿਨਾਂ ਪ੍ਰਧਾਨ ਤੋਂ ਚੱਲਦਾ ਰਿਹਾ। ਜੋ ਜਿਮਨੀ ਚੋਣਾਂ ਹੋਈਆਂ ਜਾਂ ਨਗਰ ਪੰਚਾਇਤ ਚੋਣਾਂ ਹੋਈਆਂ, ਉਹ ਬਿਨਾਂ ਪ੍ਰਧਾਨ ਤੋਂ Akali Dal ਨੇ ਚੋਣਾਂ ਲੜੀਆਂ, ਪਰ ਆਪਣੇ ਉਹ ਉਮੀਦਵਾਰ ਵੀ ਖੜ੍ਹੇ ਨਹੀਂ ਕਰ ਸਕਿਆ। ਸੋ Akali Dal ਦੀ ਸਥਿਤੀ ਬਹੁਤ ਹੀ ਡਾਵਾਂਡੋਲ ਬਣੀ ਹੋਈ ਸੀ। Akali Dal 2017 ਤੋਂ ਬਾਅਦ ਜਦੋਂ ਸੱਤਾ ਤੋਂ ਬਾਹਰ ਹੋਇਆ ਤਾਂ ਦਿਨੋਂ ਦਿਨ ਨੀਚੇ ਚਲਾ ਗਿਆ। 2019 'ਚ 2 Lok ਸਭਾ ਸੀਟਾਂ ਜਿੱਤਣ 'ਚ ਕਾਮਯਾਬ ਹੁੰਦਾ ਹੈ। ਇੱਕ ਸੁਖਬੀਰ ਸਿੰਘ ਬਾਦਲ ਖੁਦ ਜਿੱਤਦੇ ਨੇ ਫਿਰੋਜ਼ਪੁਰ ਤੋਂ ਔਰ ਇੱਕ ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਜਿੱਤਦੇ ਨੇ। ਔਰ ਉਸ ਤੋਂ ਬਾਅਦ ਬੀਜੇਪੀ ਵਿੱਚ ਕੈਬਨਿਟ ਵਜ਼ੀਰ ਬਣਦੇ ਨੇ, ਪਰ ਜੋ ਬੀਜੇਪੀ ਵੱਲੋਂ ਕਿਸਾਨ ਵਿਰੋਧੀ ਬਿੱਲ ਲਿਆਂਦੇ ਗਏ ਉਹਨਾਂ ਦਾ ਸਮਰਥਨ ਵੀ ਕਰਦੇ ਨੇ, ਪਰ ਜਦੋਂ ਕਿਸਾਨਾਂ ਨੇ ਪੰਜਾਬ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਫਿਰ ਇਹਨਾਂ ਨੇ ਆਪਣੀ ਵਜ਼ੀਰੀ ਵੀ ਛੱਡੀ ਅਤੇ ਕਿਸਾਨਾਂ ਦੇ ਪੱਖ ਵਿੱਚ ਆਏ। ਸੋ ਉਦੋਂ ਤੋਂ ਲੈ ਕੇ Akali Dal ਦਾ ਪੰਜਾਬ ਵਿੱਚ ਜਿਹੜਾ ਇੱਕ ਹਾਸ਼ੀਏ 'ਤੇ ਚਲਾ ਗਿਆ। ਉਸ ਤੋਂ ਬਾਅਦ ਫਿਰ 2022 ਦੀਆਂ ਚੋਣਾਂ ਵਿੱਚ ਸਿਰਫ 3 ਐਮਐਲਏ ਜਿੱਤਦੇ ਨੇ ਔਰ ਉਸ ਤੋਂ ਬਾਅਦ Lok ਸਭਾ ਚੋਣਾਂ ਆਉਂਦੀਆਂ ਨੇ, Lok ਸਭਾ ਚੋਣਾਂ 'ਚ ਇੱਕੋ ਸੀਟ ਜਿੱਤਦਾ Akali Dal, ਜਿਸ ਕਾਰਨ Akali Dal ਦੀ ਜੋ ਲੀਡਰਸ਼ਿਪ ਸੀ ਉਸ ਵਿੱਚ ਲੀਡਰਸ਼ਿਪ ਨੂੰ ਬਦਲਣ ਲਈ ਚਰਚਾਵਾਂ ਉੱਠੀਆਂ ਸੀ। ਸੋ ਲੀਡਰਸ਼ਿਪ ਬਦਲਣ ਵਾਸਤੇ ਸੁਖਬੀਰ ਸਿੰਘ ਬਾਦਲ ਤਿਆਰ ਨਹੀਂ ਸੀ। ਸੁਖਬੀਰ ਸਿੰਘ ਬਾਦਲ ਆਪਣਾ ਪੂਰਾ ਕਾਬਜ਼ ਧੜਾ ਆਪਣੇ ਨਾਲ ਲੈ ਕੇ Akali Dal ਦੇ ਉੱਪਰ ਕਾਬਜ਼ ਹੋਏ ਹੋਏ ਨੇ। ਸੋ ਇਸ ਤੋਂ ਕੁਝ ਲੀਡਰ ਅਲੱਗ ਹੋ ਗਏ, ਉਹਨਾਂ ਨੂੰ ਬਾਗੀ ਧੜਾ ਕਹਿ ਦਿੱਤਾ ਗਿਆ, ਜੋ ਮਾਝੇ ਦੁਆਬੇ ਦੇ ਨੇ, ਔਰ ਉਹਨਾਂ ਨੂੰ ਜਿਹੜਾ ਕਿ ਹੁਣ ਉਹ ਆਪਣੀ ਭਰਤੀ ਮੁਹਿੰਮ ਚਲਾ ਰਹੇ ਨੇ। ਔਰ ਦੂਸਰੇ ਪਾਸੇ Akali Dal ਬਹੁਤ ਜਲਦੀ ਆਪਣਾ ਨਵਾਂ ਪ੍ਰਧਾਨ ਚੁਣਨ ਜਾ ਰਿਹਾ ਹੈ, ਜੋ ਕਿ Akali Dal ਦੋ ਧੜੇ ਹੋ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਇਹ ਬੇਸ਼ੱਕ ਜਿਹੜਾ ਕਿ ਪ੍ਰਧਾਨ ਬਣ ਜਾਣਗੇ, ਕਿਉਂਕਿ ਸਾਰੇ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਸੰਬੰਧਿਤ ਨੇ। ਮਾਲਵਾ ਦੇ ਵਿੱਚ ਤਾਂ ਬਹੁਤ ਜ਼ਿਆਦਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਪ੍ਰਭਾਵ ਹੈ। ਕੋਈ ਵੀ ਐਸਾ ਲੀਡਰ ਨਹੀਂ ਜਿਹਨੇ ਮਾਲਵੇ ਦੇ ਵਿੱਚ ਵਿਰੋਧ ਕੀਤਾ ਹੋਵੇ ਸੁਖਬੀਰ ਸਿੰਘ ਬਾਦਲ ਦਾ। ਤੇ ਦੁਆਬੇ ਤੇ ਮਾਝੇ ਦੇ ਜਿਹੜੇ ਲੋਕ ਨੇ ਜਾਂ ਲੀਡਰ ਨੇ, ਉਹ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰ ਰਹੇ ਨੇ। ਮਾਲਵੇ ਦੇ ਵਿੱਚ ਬਹੁਤ ਜਿਹੜੇ ਘੱਟ ਨੇ, ਜਿਵੇਂ ਮਨਪ੍ਰੀਤ ਸਿੰਘ ਇਆਲੀ ਇੱਕ ਹੈਗੇ ਨੇ ਜਾਂ ਚੰਦੂ ਮਾਜਰਾ ਜੀ ਨੇ, ਇਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ। ਮਾਲਵਾ ਦੇ ਵਿੱਚ ਬਾਕੀ ਸਾਰੇ ਲੀਡਰ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਨਾਲ ਨੇ। ਸੋ ਸੁਖਬੀਰ ਸਿੰਘ ਬਾਦਲ ਜਿਹੜਾ ਕਿ ਕੱਲ੍ਹ Akali Dal ਦਾ ਕੌਮੀ ਪ੍ਰਧਾਨ ਚੁਣਿਆ ਜਾ ਸਕਦਾ ਔਰ Akali Dal ਦੇ ਵਿੱਚ ਫਿਰ ਅੱਗੇ ਤੋਂ ਮਜ਼ਬੂਤੀ ਲਈ Akali Dal ਜਿਹੜਾ ਮਜ਼ਬੂਤ ਹੋਵੇਗਾ, 2027 ਤੱਕ ਸਰਕਾਰ ਬਣਾਉਣ ਲਈ ਜਿਹੜਾ ਆਪਣੇ ਆਪ ਨੂੰ ਤਿਆਰ ਕਰੇਗਾ।